Nawanshahr Doaba YouTube channel ਤੇ ਤੁਹਾਨੂੰ ਧੰਨ ਧੰਨ ਰਾਜਾ ਸਾਹਿਬ ਜੀ ਉਹਨਾਂ ਦੀ ਚੁਰਾਸੀਵੀਂ ਬਰਸੀ ਦੇ ਉੱਪਰ ਵਿਸ਼ੇਸ਼ ਜਿਹੜਾ ਆ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਔਰ ਸਾਡੀ ਇੱਕ ਰਿਕੁਐਸਟ ਆ ਕਿ ਵੀਡੀਓ ਨੂੰ ਚੱਲਦੇ ਚੱਲਦੇ ਹੀ ਜੋ ਵੀ ਰਾਜਾ ਸਾਹਿਬ ਨੂੰ ਮੰਨਦੇ ਨੇ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਡੀ ਕੋਸ਼ਿਸ਼ ਹੋਏਗੀ ਕਿ ਤੁਹਾਨੂੰ ਉਹ ਸਥਾਨ ਦਿਖਾਏ ਜਾਣ ਜਿਹੜੇ ਸਥਾਨਾਂ ਤੇ ਸ਼ਾਇਦ ਤੁਸੀਂ ਕਦੀ ਗਏ ਆ ਜਾਂ ਤੁਸੀਂ ਉੱਥੇ ਜੇ ਨਹੀਂ ਵੀ ਗਏ, ਉਹ ਸਥਾਨ ਜਿਹੜੇ ਆ ਤੁਹਾਨੂੰ Nawanshahr Doaba YouTube channel ਦੇ ਉੱਪਰ ਦਿਖਾਏ ਜਾਣਗੇ। ਰਸ਼ ਤੁਸੀਂ ਦੇਖ ਸਕਦੇ ਹੋ ਕਾਫੀ ਹੈ ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਤੁਹਾਨੂੰ ਜਿਹੜੇ ਆ ਦਰਸ਼ਨ ਕਰਵਾਏ ਜਾਣ ਔਰ ਉਹਨਾਂ ਸਥਾਨਾਂ ਦੇ ਦਰਸ਼ਨ ਕਰਵਾਏ ਜਾਣ ਜਿੱਥੇ ਰਾਜਾ ਸਾਹਿਬ ਜੀ ਨੇ ਆਏ ਸਨ ਔਰ ਆਪਣੇ ਚਰਨ ਪਾਏ ਸਨ। ਕੋਸ਼ਿਸ਼ ਕਰਾਂਗੇ ਤੁਹਾਨੂੰ ਉਹ ਸਥਾਨ ਵੀ ਅਸੀਂ ਆਪਣੇ ਇਸ ਚੈਨਲ ਤੇ ਦਿਖਾਈਏ। ਚੱਲਦੇ ਹਾਂ ਦਰਬਾਰ ਦੇ ਅੰਦਰ। ਜਿਹੜਾ ਮੈਂ ਪਿੰਡ ਦੇ ਅੰਦਰ ਪਹੁੰਚ ਚੁੱਕਾ ਹਾਂ। ਇੱਥੇ ਲਿਖਿਆ ਹੋਇਆ ਆ ਮਹਾਰਾਜ ਜੀ ਦਾ ਘਰ ਔਰ ਇਹ ਵੀ ਲਿਖਿਆ ਹੋਇਆ ਆ ਬਾਬਾ ਸਾਹਿਬ ਦਿਆਲ ਜੀ। ਕੋਸ਼ਿਸ਼ ਕਰਦੇ ਹਾਂ ਕਿ ਲੱਭ ਕੇ ਅਸੀਂ ਜਿਹੜਾ ਆ ਉੱਥੇ ਤੱਕ ਵੀ ਜਾਈਏ। ਰਾਜਾ ਸਾਹਿਬ ਜੀ ਦੀ ਕੀ ਨਾਮ ਹੈ ਜੀ ਤੁਹਾਡਾ?
ਜੈ ਰਾਜਾ ਸਾਹਿਬ। ਅਮਰਜੀਤ ਸਿੰਘ ਜੀ।
ਅੱਛਾ ਅਮਰਜੀਤ ਸਿੰਘ ਜੀ, ਇੱਥੇ ਦੱਸਿਓ ਕਿ ਮੈਂ ਇੱਥੇ ਲਿਖਿਆ ਹੋਇਆ ਦੇਖਿਆ ਰਾਜਾ ਸਾਹਿਬ ਜੀ ਦਾ, ਇਹਨਾਂ ਦਾ ਘਰ ਜਿਹੜਾ ਉਹ ਇਸ ਸਾਈਡ ਤੇ ਹੈਗਾ ਜੀ?
ਹਾਂਜੀ, ਇਸੇ ਸਾਈਡ 'ਤੇ ਹੈ ਜੀ।
ਅੱਛਾ, ਅੱਗੇ ਜਾ ਕੇ ਆ ਜੀ।
ਬਸ ਥੋੜ੍ਹਾ ਜਿਹਾ ਅੱਗੇ ਜਾ ਕੇ ਘਰ ਆ ਅਤੇ ਖੱਬੇ ਪਾਸੇ ਚੁਬਾਰਾ ਆ।
ਅੱਛਾ, ਚੁਬਾਰਾ ਉਹ ਜਿੱਥੇ ਰਹੇ ਸੀ?
ਹਾਂਜੀ,
ਅੱਛਾ ਅੱਛਾ, ਤੇ ਉੱਥੇ ਜਿੱਥੇ ਇੱਕ ਸਰੀਰ ਵੀ ਤਿਆਗਿਆ ਸੀ ਉਹ ਦਰਵਾਜ਼ਾ ਵੀ ਸ਼ਾਇਦ ਇੱਧਰ ਹੈਗਾ ਨਾ?
ਉਹ ਸਾਹਮਣੇ ਹੈ ਜੀ ਜਗ੍ਹਾ।
ਅੱਛਾ, ਸ਼ੁਕਰੀਆ ਜੀ। ਜੈ ਰਾਜਾ ਸਾਹਿਬ ਦੀ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਮਹਾਰਾਜ ਜੀ ਦਾ ਚੁਬਾਰਾ ਸੱਚਖੰਡ ਸ੍ਰੀ ਨਾਭ ਕਮਲ ਜੀ। ਕੋਸ਼ਿਸ਼ ਕਰਦੇ ਹਾਂ ਅਗਰ ਉਹ ਘਰ ਹੋਏ ਤਾਂ ਤੁਹਾਨੂੰ ਇਹ ਵੀ ਦਰਸ਼ਨ ਜਿਹੜੇ ਆ ਉਹ ਕਰਵਾਏ ਜਾਣ। ਮਹਾਰਾਜ ਜੀ ਦਾ ਜੋ ਚੁਬਾਰਾ ਹੈਗਾ ਉਸ 'ਤੇ ਇਹਨਾਂ ਨੂੰ ਮੈਂ ਨਾਲ ਲੈ ਕੇ ਜਾ ਰਿਹਾ ਹਾਂ। ਅਸੀਂ ਉੱਥੇ ਦੇ ਵੀ ਤੁਹਾਨੂੰ ਜਿਹੜੇ ਆ ਉਹ ਦਰਸ਼ਨ ਕਰਵਾਉਣ ਜਾ ਰਹੇ ਹਾਂ, ਕਿਉਂਕਿ ਮੇਰੀ ਕੋਸ਼ਿਸ਼ ਹੁੰਦੀ ਆ ਕਿ ਤੁਹਾਨੂੰ ਅਸੀਂ ਉਹੀ ਸਥਾਨ ਦਿਖਾਈਏ ਜਿੱਥੇ ਸ਼ਰਧਾਲੂ ਜਾਂ ਤਾਂ ਆਏ ਨਹੀਂ ਜਾਂ ਉਹਨਾਂ ਨੂੰ ਪਤਾ ਨਹੀਂ। ਜੈ ਰਾਜਾ ਸਾਹਿਬ ਜੀ।
ਜੈ ਰਾਜਾ।
ਅੱਛਾ ਜੀ, ਵੈਸੇ ਤਾਂ ਧੰਨ ਭਾਗ ਮੇਰੇ ਆ, ਅੱਜ ਤੋਂ ਕਈ ਸਾਲ ਪਹਿਲਾਂ ਵੀ ਮੈਂ ਇੱਥੇ ਦਾ ਦਿਖਾਇਆ ਸੀ ਤੇ ਅੱਜ ਵੀ ਤੁਸੀਂ ਕੁਦਰਤੀ ਮਿਲ ਗਏ ਆ।
ਹਾਂਜੀ,
ਇਹ ਚੁਬਾਰੇ ਦੀ ਖਾਸੀਅਤ ਦੱਸੋ ਸਾਨੂੰ ਕੀ ਹੈਗੀ ਆ?
ਇੱਥੇ ਮਹਾਰਾਜ ਦੇ ਨਾਂ ਸੰਗਤ ਇੱਥੇ ਮਹਾਰਾਜ ਦਰਸ਼ਨ ਕਰਦੀ ਸੀ ਚੁਬਾਰੇ 'ਚ, ਠੀਕ ਹੈ ਨਾ।
ਅੱਛਾ ਜੀ, ਹਾਂ,
ਮਹਾਰਾਜ ਨੇ ਆਪ ਸਾਡੀ ਦਾਦੀ ਨੂੰ ਜਟਾਂ ਮਹਾਰਾਜ ਦੇ ਆਪ ਉਹਨਾਂ ਨੂੰ ਦਿੱਤੇ ਰੱਖਣ ਨੂੰ।
ਹੂੰ ਹੂੰ,
ਹੋਰ ਜਿਹੜਾ
ਠੀਕ ਹੈ। ਅੱਛਾ, ਫਿਰ ਜੇ ਇੱਥੇ ਸੀਗੇ ਤਾਂ ਉਹਨਾਂ ਦਾ ਕੋਈ ਨਾ ਕੋਈ ਮਹਾਰਾਜ ਜੀ ਦੀ ਨਿਸ਼ਾਨੀ ਵੀ ਤਾਂ ਪਈ ਹੋਏਗੀ ਨਾ?
ਨਿਸ਼ਾਨੀਆਂ ਪਈਆਂ ਮਹਾਰਾਜ ਦੇ ਜਟਾਂ ਪਏ ਆ ਇੱਥੇ।
ਅੱਛਾ, ਉਹਨਾਂ ਨੇ ਜਟਾ ਪਏ ਆ।
ਹਾਂਜੀ, ਇੱਥੇ ਚਾਦਰਾ ਪਿਆ ਉਹਨਾਂ ਦਾ।
ਅੱਛਾ ਜੀ,
ਉਸ ਟਾਈਮ ਦੇ ਪੈਸੇ
ਅੱਛਾ, ਉਹ ਉਹਨਾਂ ਦੇ ਸਮੇਂ ਦੇ।
ਉਸ ਸਮੇਂ ਦੇ ਪੈਸੇ ਅਠਾਰਾਂ ਸੌ ਪਚਾਸੀ ਅਖੀਰ ਦਾ ਇਹਦੇ ਵਿੱਚ ਆ,
ਅਠਾਰਾਂ ਸੌ ਪਚਾਸੀ ਅਖੀਰਲਾ।
ਅਖੀਰਲਾ ਪੈਸਾ, ਠੀਕ ਹੈ ਨਾ ਜੀ।
ਅੱਛਾ, ਜੇ ਅਸੀਂ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹੁੰਦੇ ਹਾਂ ਕਿ ਅਗਰ ਸਾਡੇ ਜਿਹੜੇ ਮਤਲਬ ਸ਼ਰਧਾਲੂ ਆ ਰਾਜਾ ਸਾਹਿਬ ਜੀ ਦੇ, ਉਹਨਾਂ ਦੇ ਇੱਥੇ ਤੱਕ ਮੈਂ ਦੇਖਿਆ ਚੈਨਲਾਂ ਵਾਲੇ ਵੀ ਨਹੀਂ ਦਿਖਾਉਂਦੇ।
ਹਾਂਜੀ ਹਾਂਜੀ
ਮੈਂ ਕੁਛ ਕਈ ਸਾਲ ਪਹਿਲਾਂ ਦਿਖਾਇਆ ਸੀ। ਮੇਰੀ ਕੋਸ਼ਿਸ਼ ਹੈ ਕਿ ਮਹਾਰਾਜ ਜਿਹੜੇ ਅਸਲ ਰੂਪ ਦੇ ਵਿੱਚ ਜਿੱਥੇ ਜਿੱਥੇ ਆਏ ਆ, ਉਹ ਵੀ ਸ਼ਰਧਾਲੂਆਂ ਨੂੰ ਦਿਖਾਇਆ ਜਾਵੇ।
ਹਾਂਜੀ,
ਅਗਰ ਤੁਸੀਂ ਕਿਰਪਾ ਕਰੋ ਤੇ ਸਾਨੂੰ ਉਹ ਨਿਸ਼ਾਨੀਆਂ ਦਿਖਾਓ ਤੇ ਸ਼ਰਧਾਲੂ ਜਿਹੜੇ ਜਿਨ੍ਹਾਂ ਦੀ ਸ਼ਰਧਾ ਆ, ਉਹ ਵੀ ਦਰਸ਼ਨ ਕਰ ਸਕਣ।
ਬਿਲਕੁਲ ਬਿਲਕੁਲ ਤੁਹਾਨੂੰ ਠੀਕ।
ਦਿਖਾਓ ਤੇ ਜੀ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।
ਮਹਾਰਾਜ ਦੇ ਟਾਈਮ ਮਹਾਰਾਜ, ਹਾਂਜੀ, ਮਹਾਰਾਜ ਕਹਿੰਦੇ ਹੁੰਦੇ ਸੀ ਇੱਥੇ ਇਹ ਉਹ।
ਇਹਦੇ ਬਾਰੇ ਦੱਸੋ। ਅੱਛਾ, ਇਸ ਪਲੰਗ ਤੇ ਇਹ ਆ ਤੁਸੀਂ ਜੀ ਦਰਸ਼ਨ ਕਰ ਪਾ ਰਹੇ ਹੋ ਉਸ ਪਲੰਗ ਤੇ ਜਿੱਥੇ ਮਹਾਰਾਜ ਜੀ, ਰਾਜਾ ਸਾਹਿਬ ਜੀ ਜਿਹੜੇ ਆ ਨਾਭ ਕੰਵਲ ਜੀ, ਇੱਥੇ ਬਿਰਾਜਮਾਨ ਹੁੰਦੇ ਸਨ, ਬੈਠਦੇ ਸਨ।
ਹਾਂ, ਹਾਂਜੀ ਹਾਂਜੀ।
ਇਹ ਤੁਹਾਨੂੰ ਸ਼ਾਇਦ ਕਿਸੇ ਚੈਨਲ ਨੇ ਨਹੀਂ ਦਿਖਾਇਆ ਹੋਵੇਗਾ, ਜੇ ਦਿਖਾਇਆ ਹੋਵੇਗਾ ਅੱਵਲ ਤਾਂ ਉਹ ਬਹੁਤ ਘੱਟ ਆਉਂਦੇ ਨੇ। ਮੇਰੀ ਕੋਸ਼ਿਸ਼ ਆ ਕਿ ਤੁਹਾਨੂੰ ਇਹ ਦਿਖਾਇਆ ਜਾਵੇ। ਇਸ ਤੋਂ ਅੱਗੇ ਦਿਖਾਓ, ਹੋਰ ਕੀ ਹੈ ਜੀ ਇਹ? ਹਾਂਜੀ,
ਇਹ ਮਹਾਰਾਜ ਦੇ ਤਾਜ ਆ, ਜਟਾਂ ਆ।
ਉਹ ਠੀਕ ਹੈ ਜੀ। ਮਹਾਰਾਜ ਦੀਆਂ ਜਟਾਂ ਤੇ ਮਹਾਰਾਜ ਜੀ ਦੇ ਆ ਇੱਕ ਪੀੜਾ, ਔਰ ਤੁਸੀਂ ਆ ਦਰਸ਼ਨ ਕਰ ਪਾ ਰਹੇ ਹੋ ਮਹਾਰਾਜ ਜੀ ਦਾ ਪੀੜਾ ਜਿਸ ਦੇ ਉੱਪਰ ਉਹ ਬਿਰਾਜਮਾਨ ਹੁੰਦੇ ਹਨ, ਬੈਠਦੇ ਸਨ।
ਜ- ਹਾਂ, ਪੀੜਾ ਪੀੜਾ। ਹਮ।
ਔਰ ਆਹ ਤੁਸੀਂ ਉਹਨਾਂ ਦੀਆਂ ਜਿਹੜੀਆਂ ਜਟਾਂ ਹੈਗੀਆਂ ਆ, ਇਹਨਾਂ ਦੇ ਦੱਸਣ ਮੁਤਾਬਕ ਜੋ ਕਿਹਾ ਗਿਆ ਆ, ਉਹਨਾਂ ਦੇ ਵੀ ਤੁਸੀਂ ਦਰਸ਼ਨ ਜਿਹੜੇ ਮਹਾਰਾਜ ਜੀ ਦੇ ਚੁਰਾਸੀਵੀਂ ਬਰਸੀ ਤੇ ਕਰ ਰਹੇ ਹੋ। ਇਸ ਤੋਂ ਇਲਾਵਾ ਕੀ ਹੈ ਜੀ?
ਪੈਸੇ ਆ, ਆਹ ਪੈਸੇ ਆ ਮਹਾਰਾਜ ਦੇ।
ਅੱਛਾ ਜੀ, ਆਹ ਤੁਸੀਂ ਦੇਖ ਪਾ ਰਹੇ ਹੋ
ਹਾਂਜੀ, ਉਹ ਛੰਨਾ ਆ।
ਇਹ ਛੰਨੇ ਦਾ, ਛੰਨੇ ਵਿੱਚ ਕੀ ਕਰਦੇ ਸੀ ਇਸੇ ਛੰਨੇ 'ਚ ਮਹਾਰਾਜ ਜੀ?
ਇਹ ਹਾਂ ਦੁੱਧ ਪੀਂਦੇ ਹੁੰਦੇ ਸੀ ਮਹਾਰਾਜ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਔਰ ਮਹਾਰਾਜ ਜੀ ਦਾ ਖਜ਼ਾਨਾ ਔਰ ਚਾਦਰਾਂ, ਇਹ ਸਾਰਾ ਕੁਛ।
ਹਾਂਜੀ ਹਾਂਜੀ।
ਔਰ ਆਹ ਤੁਸੀਂ ਦਰਸ਼ਨ ਕਰ ਪਾ ਰਹੇ ਹੋ ਮਹਾਰਾਜ ਜੀ ਦਾ ਖਜ਼ਾਨਾ ਔਰ ਔਰ ਆ ਮਹਾਰਾਜ ਜੀ ਦਾ ਛੰਨਾ, ਜਿਸ ਛੰਨੇ ਦੇ ਵਿੱਚ ਉਹ ਲੱਸੀ ਜਾਂ ਚਾਹ ਦਾ ਦੁੱਧ ਜੋ ਵੀ ਪੀਂਦੇ ਸਨ ਉਹਨੇ।
ਦੁੱਧ
ਆ ਮਹਾਰਾਜ ਜੀ ਦਾ ਜਿਹੜਾ ਚਾਦਰਾ, ਇਹ ਚਾਦਰਾ ਉਸ ਸਮੇਂ ਦਾ ਆਇਆ ਜੀ, ਉਸ ਸਮੇਂ ਦਾ ਚਾਦਰਾ।
ਉਸ ਸਮੇਂ ਦਾ, ਹਾਂਜੀ, ਉਸ ਸਮੇਂ ਸਾਡੀ ਭੂਆ ਨਾਲ, ਭੂਆ ਨੂੰ ਕਹਿ ਕੇ ਉਹਨੇ ਇਹ ਚਾਦਰਾ ਤੁਰਕੇ ਵਾਲਾ ਕਢਾਇਆ ਆਪ।
ਅੱਛਾ ਜੀ, ਇਹ ਚਾਦਰਾ, ਇਹ ਮੈਂ ਕਹਿੰਦਾ ਦੇਖੋ ਕਿ ਕਿੰਨਾ ਬਹੁਤ ਸਮਾਂ ਹੋ ਗਿਆ, ਉਹ ਚਾਦਰਾ ਤੇ ਉਸੇ ਤਰ੍ਹਾਂ ਇੱਦਾਂ ਲੱਗਦਾ ਜਿੱਦਾਂ ਨਵਾਂ ਹੀ ਹੁੰਦਾ ਆ, ਉਸੇ ਤਰ੍ਹਾਂ ਹੈ।
ਹਾਂਜੀ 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 ਹਾਂਜੀ। ਆਹ ਗ੍ਰੰਥ ਹੈ ਮਹਾਰਾਜ ਦੇ।
ਅੱਛਾ, ਇਹ ਵੀ ਮਹਾਰਾਜ ਜੀ ਦਾ।
ਹਾਂਜੀ।
ਔਰ ਆਹ ਤੁਸੀਂ ਦੇਖ ਸਕਦੇ ਹੋ ਭਗਵਾਨ ਬਿਲਾਸ, ਇਹ ਜਿਹੜਾ ਮਹਾਰਾਜ ਜੀ ਦੇ ਸਮੇਂ ਦਾ ਜਿਹੜਾ ਆ ਇਹ ਗ੍ਰੰਥ ਹੈਗਾ, ਤੁਸੀਂ ਇਸ ਦੇ ਵੀ ਜਿਹੜੇ ਆ ਦਰਸ਼ਨ ਉਹ Nawanshahr Doaba YouTube channel ਦੇ ਉੱਪਰ ਕਰ ਰਹੇ ਹੋ ਔਰ ਸਾਡੀ ਕੋਸ਼ਿਸ਼ ਰਹੀ ਹੈਗੀ ਆ ਔਰ ਤੁਹਾਨੂੰ ਹਾਂਜੀ
ਇਹ ਇਹ ਸਾਡੀ ਦਾਦੀ ਆ ਜਿਨ੍ਹਾਂ ਨਾਲ ਮਹਾਰਾਜ ਦੀ ਗੱਲਬਾਤ।
ਇਹ ਤੁਸੀਂ ਉਹਨਾਂ ਦੇ ਵੀ ਦਰਸ਼ਨ ਕਰ ਪਾ ਪਾ ਰਹੇ ਹੋ। ਇਹ ਦਾਦੀ ਜੀ ਜਿਹੜੇ ਉਹ ਦਾ- ਇਹਨਾਂ ਨਾਮ ਕੀ?
ਹਾਂ, ਆਪਣੇ ਕਰਤਾਰੀ।
ਕਰਤਾਰੀ, ਠੀਕ ਹੈ ਜੀ।
ਹਾਂਜੀ, ਇਹ ਸਾਡੇ ਦਾਦਾ ਜੀ ਸੀ।
ਔਰ ਤੁਹਾਨੂੰ ਇਹ ਦਾਦਾ ਜੀ ਨੇ ਤੇ ਇਹ
ਹਾਂਜੀ, ਇਹ ਜਿਹੜੇ ਆ ਇਹਨੀ ਅਲਫ ਨੰਗਾ ਕਰਕੇ ਇਹ ਹੈਗੇ ਆ ਪਿੰਡ ਹੀ ਆ ਸਾਡੇ, ਪਰ ਇਹਨੀ ਇੱਥੇ ਮਹਾਰਾਜ ਮਹਾਰਾਜ ਨੇ ਇਹਨਾਂ ਨੂੰ ਅਲਫ ਨੰਗਾ ਕਰਕੇ ਪਾਣੀ ਮੰਗਾਇਆ, ਘੜਾ, ਸੌ ਘੜਾ।
ਅੱਛਾ, ਸੌ ਘਰਾਂ ਚੋਂ ਪਾਣੀ ਮੰਗਾਇਆ।
ਹਾਂਜੀ ਹਾਂਜੀ, ਸੌ ਘੜਾ।
ਦੇਖੋ, ਇਹ ਵੀ ਇੱਕ ਪ੍ਰੀਖਿਆ ਸੀ।
ਹਾਂਜੀ, ਇਹ ਇਹ ਜਿਹੜਾ ਹੈ ਨਾ ਮਹਾਰਾਜ ਨੂੰ ਮ- ਜਦ ਦਾਦੀ ਨੇ ਸਾਡੇ ਨੇ ਪੁੱਛਿਆ ਨਾ ਕਿ ਮਹਾਰਾਜ ਕਿਆ ਕਹਿੰਦੇ, ਦੇਵਤੇ ਜਿਹੜੇ ਆ ਬਨੇਰਿਆਂ 'ਚ ਬੈਠੇ ਆ, ਉਹਨੂੰ ਪਾਣੀ ਛਾਇਓ ਆ, ਉਹਨਾਂ ਨੂੰ ਪਾਣੀ ਪਿਲਾਉਣਾ ਮੈਂ।
ਅੱਛਾ, ਪਾਣੀ ਪਿਲਾਉਣਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਵੀ ਤੁਸੀਂ ਦੇਖ ਪਾ ਰਹੇ ਹੋ।
ਹਾਂ, ਇਹ ਸਾਡੇ ਭੂਆ ਜੀ ਨੇ ਚਾਦਰਾ ਕਢਾਇਆ ਉਸ ਟਾਈਮ ਇਹਨਾਂ ਦੀ ਸਤਾਰਾਂ ਅਠਾਰਾਂ।
ਅੱਛਾ, ਚਾਦ ਇਹ ਵੀ ਤੁਸੀਂ ਦੇਖੋ, ਇਹਨਾਂ ਨੂੰ ਜਿਹੜਾ ਹੈਗਾ ਹੈ, ਇਹਨਾਂ ਨੇ ਜਿਹੜਾ ਚਾਦਰਾ ਕਢਾਇਆ, ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਵੀ ਕਿਸੇ ਕਿਸੇ ਦੇ ਹਿੱਸੇ ਸੇਵਾ ਆਉਂਦੀ ਹੈਗੀ ਆ। ਇਹ ਤੁਹਾਨੂੰ ਅਸੀਂ ਕੋਸ਼ਿਸ਼ ਕੀਤੀ ਆ ਕਿ Nawanshahr Doaba YouTube channel ਦੇ ਉੱਪਰ ਅਸੀਂ ਦਿਖਾਈਏ। ਵੈਸੇ ਤਾਂ ਤਕਰੀਬਨ ਤੁਸੀਂ ਦੇਖਿਆ ਹੋਣਾ ਚੈਨਲਾਂ ਵਾਲੇ ਜਿਹੜੇ ਆ, ਉਹ ਇਹ ਚੈਨਲ ਵਾਲੇ ਹੋਏ ਜਾਂ ਹੋਰ ਵੀ ਹੋਏ, ਉਹ ਕੋਸ਼ਿਸ਼ ਇਹ ਨਹੀਂ ਕਰਦੇ ਕਿ ਤੁਹਾਨੂੰ ਜੋ ਪਿਛਲੇ ਸਮੇਂ ਦੇ ਵਿੱਚ ਹੋਇਆ ਉੱਥੇ ਤੱਕ ਪਹੁੰਚ ਵੀ ਕੇ ਵੀ ਦਿਖਾਇਆ ਜਾ ਸਕੇ।
ਇਹ ਜਿਹੜਾ ਚੁਬਾਰਾ ਉਸ ਟਾਈਮ ਦਾ ਆ, ਮਹਾਰਾਜ ਦੇ ਟਾਈਮ ਦਾ,
ਔਰ ਇਹ ਤੁਸੀਂ ਅੱਛਾ, ਇਹ
ਮਹਾਰਾਜ ਦੇ ਟਾਈਮ
ਜਿਹੜੇ ਬਾਲੇ ਆ, ਸਾਰਾ ਕੁਛ ਉਸ ਸਮੇਂ ਦਾ ਹੈ, ਮਹਾਰਾਜ ਦੇ।
ਸਾਰਾ।
ਇਹ ਇੰਨੇ ਸਾਲਾਂ ਦਾ ਇਸੇ ਤਰ੍ਹਾਂ ਹੈਗਾ ਹੈ ਮਹਾਰਾਜ ਜੀ ਸਮਝਦਾ।
ਹਾਂਜੀ,
ਔਰ ਇਹ ਜਿਹੜੇ ਹੈਗੇ ਜਦੋਂ ਸੰਸਕਾਰ ਵੇਲੇ ਆਏ, ਇਹ ਵੀ ਤੁਸੀਂ ਜਿਹੜੇ ਆ ਦਰਸ਼ਨ ਕਰ ਪਾ ਰਹੇ ਹੋ।
ਹਾਂ, ਸੰਸਕਾਰ।
ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਅਜਿਹੇ ਸਥਾਨ ਦਿਖਾਈਏ ਜਿੱਥੇ ਤੱਕ ਹੁਣ ਦੇਖੋ ਆ ਮਹਾਰਾਜ ਜੀ ਦੀ ਬਰਸੀ ਆ, ਤੁਸੀਂ ਵੀ ਦੇਖਿਆ, ਔਰ ਬਹੁਤ ਸਾਰੇ ਹੈਗੇ ਆ ਕਿ ਵੈਸੇ ਤਾਂ ਉਸ ਸਥਾਨ ਤੱਕ ਪਹੁੰਚਣਾ ਵੀ ਬੜਾ ਮੁਸ਼ਕਲ ਹੋ ਜਾਂਦਾ।
ਹਾਂਜੀ ਹਾਂਜੀ।
ਮੈਂ ਕੱਲ੍ਹ ਕਰਨਾਣੇ ਤੋਂ ਮੁੜ ਗਿਆ ਕਿ ਮੇਰੇ ਕੋਲ ਨਹੀਂ ਆ ਹੋਇਆ। ਹੁਣ ਮੈਂ ਸੋਚਿਆ ਸਵੇਰੇ ਸਵੇਰੇ ਜਾਵਾਂ।
ਅੱਛਾ ਜੀ।
ਇੱਥੇ ਜਿਹੜੇ ਹੈਗੇ, ਇੱਥੇ ਕਿੰਨੇ ਕੁ ਇੱਥੇ ਆਉਂਦੇ ਹੈਗੇ ਆ,
ਜ- ਸੰਗਤ ਤਾਂ ਹੁਣ ਤਾਂ ਬਹੁਤ ਜ਼ਿਆਦਾ, ਸੰਗਤ ਦਾ ਤਾਂ ਹੁਣ ਕੋਈ
ਇੱਥੇ ਤਾਂ ਸੰਗਤ ਹੁਣ ਕੋਈ ਹਿਸਾਬ ਹੀ ਹੈ ਨਹੀਂ, ਠੀਕ ਹੈ ਨਾ? ਹਾਂ
ਜਿਸ ਤਰ੍ਹਾਂ ਪਤਾ ਲੱਗੀ ਜਾਂਦਾ?
ਹਿਸਾਬ ਹੀ ਹੈ ਨਹੀਂ।
ਹਾਂ ਜਾਂ ਹੂੰ
ਹਾਂਜੀ, ਜਿੱਦਾਂ ਮੈਂ ਇੱਥੇ ਦੀ ਬੇਟੀ ਆ, ਮੇਰੇ ਬ੍ਰਦਰ ਆ ਇਹ।
ਅੱਛਾ ਅੱਛਾ, ਬ੍ਰਦਰ ਹੈਗੇ।
ਹਾਂ,
ਹਾਂਜੀ ਹਾਂਜੀ।
ਹੁਣ ਜਿਸ ਤਰ੍ਹਾਂ ਪਤਾ ਲੱਗੀ ਜਾ ਰਿਹਾ, ਵੈਸੇ ਮੈਂ ਦੇਖਿਆ ਜਿਸ ਤਰ੍ਹਾਂ ਮੈਨੂੰ ਥੋੜ੍ਹਾ ਹੀ ਸਮਾਂ ਹੋਇਆ ਇੱਥੇ ਆਏ ਨੂੰ, ਔਰ ਸੰਗਤ ਜਿਹੜੀ ਹੈਗੀ ਆ ਉਹ ਹੌਲੀ ਹੌਲੀ ਇੱਥੇ ਆ ਰਹੇ ਨੇ।
ਹਾਂਜੀ ਹਾਂਜੀ।
ਇਹ ਇੱਕ ਮਿੰਟ ਹੁਣ।
ਇੱਧਰ।
ਹਾਂਜੀ, ਜੈ ਰਾਜਾ ਸਾਹਿਬ ਜੀ।
ਜੈ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਉੱਤਰਾਖੰਡ ਤੋਂ ਆਏ ਹਾਂ।
ਉੱਤਰਾਖੰਡ ਤੋਂ ਆਏ ਆ।
ਹਾਂਜੀ।
ਅਤੇ ਤੁਹਾਨੂੰ ਇਸ ਸਥਾਨ ਬਾਰੇ ਕੀ ਪਤਾ ਕਿਸ ਤਰ੍ਹਾਂ ਲੱਗਾ, ਪਤਾ ਸੀ ਤੁਹਾਨੂੰ?
ਹਾਂਜੀ, ਅਸੀਂ ਨੂਰੀ ਕਿਰਨਾਂ ਪੜ੍ਹੀ ਸੀ।
ਹਾਂਜੀ,
ਨੂਰੀ ਕਿਰਨਾਂ ਪੜ੍ਹੀ ਸੀ।
ਅੱਛਾ ਜੀ।
ਹਾਂਜੀ।
ਅਤੇ ਮਤਲਬ ਉੱਤਰਾਖੰਡ ਤੋਂ ਐਡੀ ਦੂਰ ਤੋਂ ਤੁਸੀਂ ਵੀ ਉੱਥੇ ਹੀ ਆਏ ਹੋ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਤੁਸੀਂ ਵੀ ਉੱਤਰਾ ਇਹ
ਆਪਣੇ ਉੱਥੇ ਵੀ ਸਥਾਨ ਹੈਗੇ ਆ ਰਾਜ ਰਾਜ ਸਾਹਿਬ ਦੇ।
ਜਸਪੁਰ ਬਗੀਚੀ,
ਕਿਹੜੀ ਜਗ੍ਹਾ?
ਜਸਪੁਰ।
ਜਸਪੁਰ, ਜਸਪੁਰ।
ਇਹ ਕਿਹੜੇ ਕਿਹੜੇ ਕਿਹੜੇ?
ਊਧਮ ਸਿੰਘ ਨਗਰ ਵਿੱਚ,
ਬਗੀਚੀ ਬਗੀਚੀ
ਹਾਂਜੀ,
ਊਧਮ ਸਿੰਘ ਨਗਰ।
ਊਧਮ ਊਧਮ ਸਿੰਘ ਨਗਰ 'ਚ।
ਬਾਬਾ ਹਰਬੰਸ ਸਿੰਘ ਹੋਣੀ ਨੇ ਇੱਥੋਂ।
ਅੱਛਾ, ਉੱਥੇ ਵੀ ਮਤਲਬ ਇਹਨਾਂ ਨੇ ਇਸ ਤਰ੍ਹਾਂ ਆ, ਜਿਸ ਤਰ੍ਹਾਂ ਇਹ ਜਿੱਥੇ ਜਿੱਥੇ ਜਾਂਦੇ ਰਹੇ ਉੱਥੇ ਉੱਥੇ ਸਥਾਨ ਜਿਹੜੇ ਆ ਬਣਦੇ ਰਹੇ, ਉੱਥੇ ਵੀ ਸਥਾਨ ਹੈਗਾ ਹੈ।
ਨਹੀਂ, ਉੱਤਰਾਖੰਡ 'ਚ ਬਸ ਉੱਥੇ ਹੀ ਸਥਾਨ ਤੇ ਉੱਥੇ।
ਔਰ ਇਸ ਤੋਂ ਅੱਗੇ ਅਸੀਂ ਚੱਲਦੇ ਹਾਂ, ਹੁਣ ਇਸ ਤੋਂ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਕਿ ਕੀ ਕੀ ਹੋਰ ਜਿਹੜੇ ਸਥਾਨ ਨੇ ਉੱਥੇ ਦੇ। ਜੈ ਰਾਜਾ ਸਾਹਿਬ ਜੀ।